ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਜਿਹੜੀਆਂ ਬੱਕਰੀਆਂ ਗਰਮੀਆਂ ਦੇ ਵਿੱਚ ਪਾਣੀ ਘੱਟ ਪੀਂਦੀਆਂ ਤੇ ਉਹਨਾਂ ਨੂੰ ਜਿਹੜਾ ਪਾਣੀ ਆਪਾਂ ਕਿਵੇਂ ਪਿਆਈਏ ਤਾਂ ਜੋ ਵੱਧ ਪਾਣੀ ਪੀ ਜਾਣ। ਸੋ ਇਸ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਬੱਕਰੀਆਂ ਜਿਹੜੀਆਂ ਵੈਸੇ ਜਿਹੜੇ ਪਾਣੀ ਬਹੁਤ ਘੱਟ ਪੀਂਦੀਆਂ ਹੁੰਦੀਆਂ ਤੇ ਇਹਨਾਂ ਨੂੰ ਜਿਹੜਾ ਪਾਣੀ ਜਿੰਨਾ ਆਪਾਂ ਜ਼ਿਆਦਾ ਪਾਵਾਂਗੇ ਉਨਾ ਹੀ ਇਹਨਾਂ ਲਈ ਫਾਇਦੇਮੰਦ ਆ, ਪਰ ਇਹ ਜਿਹੜਾ ਪਾਣੀ ਬਹੁਤ ਘੱਟ ਪੀਂਦੀਆਂ, ਚਾਹੇ ਗਰਮੀ ਹੈ ਚਾਹੇ ਸਰਦੀ ਆ। ਤੇ ਉਹਦੇ ਲਈ ਆਪਾਂ ਕੀ ਕਰਨਾ ਹੈਗਾ ਬਈ, ਆਪਾਂ ਸ਼ੱਕਰ ਮਿਲਾ ਦੇਣੀ ਪਾਣੀ ਦੇ ਵਿੱਚ। ਤੇ ਇਹ ਆਪਾਂ ਕਿੰਨੀ ਸ਼ੱਕਰ ਪਾਉਣੀ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਬਈ, ਇੱਕ ਬਾਲਟੀ ਪਾਣੀ ਦੇ ਵਿੱਚ ਆਪਾਂ ਵੀ ਇੱਕ ਬਾਟੀ ਸ਼ੱਕਰ ਦੀ ਪਾ ਦੇਣੀ ਆ ਤੇ ਉਸ ਨੂੰ ਭਿਉਂ ਕੇ ਰੱਖ ਦੇਣਾ 1-2 ਘੰਟੇ ਲਈ ਜਾਂ ਜ਼ਿਆਦਾ ਟਾਈਮ ਰੱਖ ਦੇਣਾ ਜ਼ਿਆਦਾ, ਤੇ ਇੱਕ ਘੰਟੇ ਕੁ ਬਾਅਦ ਜਿਹੜਾ ਇਹ ਵਧੀਆ ਪਾਣੀ ਬਣ ਜੂ, ਸ਼ੱਕਰ ਵਾਲਾ ਪਾਣੀ ਜਿਹੜਾ ਬਣ ਕੇ ਤਿਆਰ ਹੋ ਜੂਗਾ। ਸੋ ਉਹ ਪਾਣੀ ਆਪਾਂ ਬੱਕਰੀਆਂ ਨੂੰ ਪਿਆ ਸਕਦੇ ਹਾਂ। ਬਾਕੀ ਜੇਕਰ ਕਿਸੇ ਕੋਲ ਘੱਟ ਬੱਕਰੀਆਂ ਦਾ ਘੱਟ ਸ਼ੱਕਰ ਪਾ ਸਕਦਾ ਤੇ ਬੱਕਰੀਆਂ ਦੇ ਹਿਸਾਬ ਨਾਲ ਜਿਹੜਾ ਘੱਟ ਵੱਧ ਪਾ ਸਕਦੇ ਹਾਂ, ਬਾਕੀ ਵੱਧ ਪੈ ਜੂ ਇਹਦਾ ਕੋਈ ਨੁਕਸਾਨ ਨਹੀਂ ਗਾ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਇਹ ਵੀ ਦੱਸ ਦਿੰਦੇ ਹਾਂ, ਜਿਹੜਾ ਸ਼ੱਕਰ ਵਾਲਾ ਪਾਣੀ ਹੈ ਇਹ ਬੱਕਰੀਆਂ ਲਈ ਬਹੁਤ ਫਾਇਦੇਮੰਦ ਆ, ਕਿਉਂਕਿ ਹੁਣ ਗਰਮੀ ਆ, ਇਹ ਪਾਣੀ ਜਿਹੜਾ ਹੁੰਦਾ ਠੰਡਾ ਹੁੰਦਾ ਤੇ ਇਹਨਾਂ ਦੇ ਲੀਵਰ ਵਿੱਚ ਗਰਮੀ ਵੀ ਨਹੀਂ ਪੈਂਦੀ ਤੇ ਵੈਸੇ ਵੀ ਜਿਹੜਾ ਬੱਕਰੀਆਂ ਲਈ ਸ਼ੱਕਰ ਵਾਲਾ ਪਾਣੀ ਇਹ ਬਹੁਤ ਚੰਗਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਜਿਹੜਾ ਇਹਨਾਂ ਨੂੰ ਦੇ ਸਕਦੇ ਹਾਂ। ਜਿਹੜਾ ਸ਼ੱਕਰ ਵਾਲਾ ਪਾਣੀ ਹੁੰਦਾ ਇਹ ਵਧੀਆ ਪੀ ਲੈਣਗੀਆਂ ਤੇ ਜ਼ਿਆਦਾ ਪਾਣੀ ਪੀ ਲੈਣਗੀਆਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਦੱਸ ਦਿੰਦੇ ਹਾਂ ਵੀ ਉਹਦੇ ਲਈ ਆਪਾਂ ਕੀ ਕਰਨਾ ਹੈਗਾ ਬਈ, ਪਾਣੀ ਵਿੱਚ ਆਪਾਂ ਵੀ ਸਰ੍ਹੋਂ ਦੀ ਖਲ ਆਪਣੇ ਆਮ ਹੀ ਹੁੰਦੀ ਘਰਾਂ ਦੇ ਵਿੱਚ, ਆਪਾਂ ਪਸ਼ੂਆਂ ਲਈ ਵਰਤਦੇ ਹਾਂ, ਉਹ ਸਰ੍ਹੋਂ ਦੀ ਖਲ ਆਪਾਂ ਲੈ ਲੈਣੀ ਆ, ਉਹ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣੀ ਆ ਤੇ ਉਹ ਆਪਾਂ 5-6 ਘੰਟੇ ਲਈ ਭਿਉਂ ਕੇ ਰੱਖ ਸਕਦੇ ਹਾਂ। ਜਿਵੇਂ ਸੁਬਾਹ ਭਿਉਂ ਕੇ ਰੱਖੀ ਤੇ ਸ਼ਾਮ ਨੂੰ ਆਪਾਂ ਪਾਣੀ ਉਹ ਪਿਆ ਦੇਣਾ ਤੇ ਉਹ ਜਿਹੜਾ ਸਰ੍ਹੋਂ ਦੀ ਖਲ ਵਾਲਾ ਪਾਣੀ ਆ ਉਹ ਵੀ ਵਧੀਆ ਪੀਣਗੀਆਂ ਇਹ, ਤੇ ਉਹਦੇ ਨਾਲ ਵੀ ਜਿਹੜਾ ਵੱਧ ਪਾਣੀ ਪੀ ਜਾਂਦੀਆਂ। ਜੇ ਆਪਾਂ ਆਮ ਨਾਰਮਲ ਪਾਣੀ ਪਿਆਵਾਂਗੇ ਤਾਂ ਉਹ ਬੱਕਰੀਆਂ ਪਾਣੀ ਨਹੀਂ ਪੀਂਦੀਆਂ ਤੇ ਆਪਾਂ ਸਰ੍ਹੋਂ ਦੀ ਖਲ ਵਾਲਾ ਪਾਣੀ ਜਾਂ ਸ਼ੱਕਰ ਵਾਲਾ ਪਾਣੀ ਇਹਨਾਂ ਨੂੰ ਪਿਆ ਸਕਦੇ ਹਾਂ। ਤੇ ਸਰ੍ਹੋਂ ਦੀ ਖਲ ਵੀ ਠੰਡੀ ਹੁੰਦੀ, ਉਹ ਵੀ ਇਹਨਾਂ ਲਈ ਵਧੀਆ ਫਾਇਦੇਮੰਦ ਹੁੰਦੀ ਆ, ਤਾਂ ਉਹਦੇ ਨਾਲ ਵੀ ਜਿਹੜਾ ਇਹ ਪਾਣੀ ਵੱਧ ਪੀ ਲੈਣਗੀਆਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਈ ਵਾਰ ਬੱਕਰੀਆਂ ਬਿਲਕੁਲ ਹੀ ਪਾਣੀ ਨਹੀਂ ਪੀਂਦੀਆਂ, ਤਾਂ ਉਹਦੇ ਲਈ ਕੀ ਹੁੰਦਾ ਵੀ ਆਪਾਂ ਕਈ ਵਾਰ ਡੀਵਾਰਮਿੰਗ ਨਹੀਂ ਕਰਦੇ ਬੱਕਰੀਆਂ ਦੀ ਤੇ ਨਾ ਆਪਾਂ ਲੀਵਰ ਟੌਨਿਕ ਦਿੰਦੇ ਹਾਂ। ਸੋ ਇਸ ਲਈ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਜਿਹੜੀ ਇਸ ਬੱਕਰੀਆਂ ਦੀ ਡੀਵਾਰਮਿੰਗ ਆ ਉਹ ਸਮੇਂ-ਸਮੇਂ ਤੇ ਹੋਣੀ ਬਹੁਤ ਜ਼ਰੂਰੀ ਆ, ਤੇ ਜਿਹੜੀ ਲੀਵਰ ਟੌਨਿਕ ਦੇਣੀ ਆ ਉਹ ਵੀ ਬਹੁਤ ਜ਼ਰੂਰੀ ਆ। ਸੋ ਇਸ ਲਈ ਆਪਾਂ ਵੀ ਜਿਹੜੀ ਡੀਵਾਰਮਿੰਗ ਆ ਸਮੇਂ-ਸਮੇਂ ਤੇ ਕਰਦੇ ਰਹਿਣਾ ਚਾਹੀਦਾ। ਤੇ ਜੇਕਰ ਆਪਾਂ ਨੂੰ ਡੀਵਾਰਮਿੰਗ ਦੇ ਬਾਰੇ ਤੇ ਲੀਵਰ ਟੌਨਿਕ ਦੇ ਬਾਰੇ ਚ ਨਹੀਂ ਪਤਾ ਵੀ ਕਿਵੇਂ ਦੇਣੀ ਆ ਤੇ ਕਦੋਂ ਦੇਣੀ ਆ, ਤਾਂ ਉਹਦੇ ਲਈ ਆਪਣੇ ਚੈਨਲ ਤੇ ਵੀਡੀਓ ਪਈ ਆ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਬਈ ਜੇਕਰ ਆਪਾਂ ਡੀਵਾਰਮਿੰਗ ਨਾ ਕਰਾਂਗੇ ਤਾਂ ਵੀ ਇਹਨਾਂ ਦੇ ਵਿੱਚ ਪੇਟ ਦੇ ਵਿੱਚ ਜਿਹੜੇ ਕੀੜੇ ਆ ਉਹ ਬਈ ਨਾ ਤਾਂ ਇਹਨਾਂ ਨੂੰ ਖੁਰਾਕ ਜਿਹੜੀ ਆਪਾਂ ਪਾਉਂਦੇ ਹਾਂ, ਫੀਡ ਪਾਉਂਦੇ ਹਾਂ, ਉਹ ਲੱਗਦੀ ਆ, ਤੇ ਨਾ ਹੀ ਜਿਹੜਾ ਉਹ ਖਾਂਦੀਆਂ ਪੀਂਦੀਆਂ ਉਹ ਲੱਗਦਾ ਇਹਨਾਂ ਨੂੰ। ਸੋ ਇਸ ਲਈ ਡੀਵਾਰਮਿੰਗ ਤਾਂ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਉਹ ਜਿਹੜੀ ਪੇਟ ਦੇ ਕੀੜਿਆਂ ਨੂੰ ਮਾਰ ਦੂਗੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਵਧੀਆ ਭੁੱਖ ਲੱਗਣ ਲੱਗ ਜਾਂਦੀ ਆ ਤੇ ਵਧੀਆ ਜਿਹੜੀ ਖੁਰਾਕ ਜਾਂ ਫੀਡ ਖਾਂਦੀਆਂ ਜਾਂ ਹਰਾ ਚਾਰਾ ਜਾਂ ਸੁੱਕਾ ਚਾਰਾ ਜੋ ਵੀ ਆਪਾਂ ਪਾਉਂਦੇ ਆ, ਉਹ ਖਾਂਦੀਆਂ, ਉਹ ਇਹਨਾਂ ਨੂੰ ਲੱਗਣ ਲੱਗ ਜਾਂਦਾ। ਸੋ ਇਸ ਤਰ੍ਹਾਂ ਇਹਨਾਂ ਦੀ ਸਮੇਂ-ਸਮੇਂ ਤੇ ਡੀਵਾਰਮਿੰਗ ਵੀ ਹੋਣੀ ਬਹੁਤ ਜ਼ਰੂਰੀ ਆ ਤੇ ਡੀਵਾਰਮਿੰਗ ਤੋਂ ਬਾਅਦ ਜਿਹੜੀ ਲੀਵਰ ਟੌਨਿਕ ਆ, ਉਹ ਵੀ ਬਹੁਤ ਜ਼ਰੂਰੀ ਆ। ਸੋ ਹਾਂਜੀ ਬਈ, ਇਹ ਤਰੀਕੇ ਵਰਤ ਕੇ ਜਿਹੜਾ ਆਪਾਂ ਵੀ ਬੱਕਰੀਆਂ ਨੂੰ ਪਾਣੀ ਪਿਆ ਸਕਦੇ ਹਾਂ, ਜਿਹੜਾ ਬੱਕਰੀਆਂ ਤੋਂ ਵੱਧ ਤੋਂ ਵੱਧ ਪਾਣੀ ਪੀ ਜਾਂਦੀਆਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ